ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਉਹ ਆਰਗੈਨਿਕ ਸਪਰੇਹਾਂ ਦੱਸਾਂਗੇ ਜਿਹੜੀਆਂ ਆਪਾਂ ਆਪ ਘਰੇ ਬਣਾ ਕੇ ਆਪਣੀ ਆਰਗੈਨਿਕ ਫਸਲ ਤੇ ਕਰਦੇ ਹਾਂ। ਇਹਨਾਂ ਦੇ ਰਿਜ਼ਲਟ ਵੀ ਬਹੁਤ ਵਧੀਆ ਵਾ, ਆਪਾਂ ਆਪ ਦੇਖੇ ਹੋਏ ਨੇ। ਕਿਉਂਕਿ ਜਦੋਂ ਤੁਸੀਂ ਲੋੜੋਂ ਵੱਧ ਯੂਰੀਆ ਤੇ DAP ਪਾਉਂਦੇ ਹੋ ਜਾਂ ਕੈਮੀਕਲ ਵਾਲੀਆਂ ਸਪਰੇਹਾਂ ਕਰਦੇ ਹੋ, ਤਾਂ ਮਾਈਕਰੋ ਨਿਊਟਰੀਐਂਟ, ਜਿਨ੍ਹਾਂ ਨੂੰ ਆਪਾਂ ਲਘੂ ਤੱਤ ਕਹਿ ਦਿੰਦੇ ਹਾਂ, ਤਾਂ ਇਹਨਾਂ ਦੀ ਕਮੀ ਆਉਣੀ ਤਾਂ ਲਾਜ਼ਮੀ ਆ। ਚਾਹੇ ਤੁਸੀਂ ਆਰਗੈਨਿਕ ਖੇਤੀ ਕਰਦੇ ਹੋ, ਚਾਹੇ ਤੁਸੀਂ ਕੈਮੀਕਲ ਖੇਤੀ ਕਰਦੇ ਹੋ, ਆਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਵੀ ਇਹਨਾਂ ਸਪਰੇਹਾਂ ਨੂੰ ਘਰੇ ਬਣਾ ਕੇ ਦੋਨਾਂ ਫਸਲਾਂ ਤੇ ਕਰ ਸਕਦੇ ਹੋ। ਇਹਨਾਂ ਸਪਰੇਹਾਂ ਲਈ ਤੁਸੀਂ ਤਿੰਨ ਘੋਲ ਬਣਾਉਣੇ ਨੇ, ਜਿਵੇਂ ਆਹ ਵੀਡੀਓ ਵਿੱਚ ਅੱਗੇ ਦੱਸੇ ਜਾਣਗੇ, ਤੇ ਵੀਡੀਓ ਨੂੰ ਪੂਰਾ ਦੇਖਿਓ, ਕਿਉਂਕਿ ਤਿੰਨਾਂ ਘੋਲਾਂ ਨੂੰ ਤੁਸੀਂ ਰਲਾ ਕੇ ਸਪਰੇਅ ਕਰਨੀ ਆ ਤਾਂ ਤੁਹਾਨੂੰ ਫਾਇਦਾ ਮਿਲੂਗਾ। ਤੇ ਇਹਨਾਂ ਤਿੰਨਾਂ ਘੋਲਾਂ ਵਿੱਚ ਆਲਮੋਸਟ ਸਾਰੇ ਮੈਕਰੋ ਤੇ ਮਾਈਕਰੋ ਤੱਤ ਹੋਣਗੇ। ਪਹਿਲਾ ਘੋਲ ਬਣਾਉਣ ਲਈ ਆਪਾਂ ਨੂੰ ਆਹ ਤਿੰਨ ਚੀਜ਼ਾਂ ਚਾਹੀਦੀਆਂ ਨੇ। ਪਹਿਲੀ ਸਰ੍ਹੋਂ ਦੀ ਖਲ, ਦੂਜੀ ਸਵਾਹ ਤੇ ਤੀਜੀ ਅਣਬੁਝਿਆ ਚੂਨਾ, ਜਿਹਨੂੰ ਆਪਾਂ ਕਲੀ ਵੀ ਕਹਿ ਦਿੰਦੇ ਹਾਂ। ਇਹ ਤਿੰਨੇ ਕਿੰਨੀ ਕਿੰਨੀ ਮਾਤਰਾ ਵਿੱਚ ਲੈਣੇ ਨੇ, ਉਹਨਾਂ ਬਾਰੇ ਮੈਂ ਤੁਹਾਨੂੰ ਅੱਗੇ ਦੱਸਦਾ ਵਾਂ, ਪਰ ਉਦੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਦੱਸ ਦੇਵਾਂ ਵੀ ਇਹਨਾਂ ਵਿੱਚ ਕਿਹੜੇ ਕਿਹੜੇ ਨਿਊਟਰੀਐਂਟਸ ਹੁੰਦੇ ਨੇ। ਜਿਵੇਂ ਮੈਂ ਸਰ੍ਹੋਂ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਜਿਹਨੂੰ ਆਪਾਂ NPK ਕਹਿ ਦਿੰਦੇ, ਤਿੰਨੇ ਮੇਨ ਤੱਤ ਹੁੰਦੇ ਨੇ। ਇਸ ਤੋਂ ਇਲਾਵਾ ਇਹਦੇ ਵਿੱਚ ਸਲਫਰ, ਮੈਗਨੀਸ਼ੀਅਮ, ਮੈਗਨੀਜ਼ ਤੇ ਜ਼ਿੰਕ ਵੀ ਹੁੰਦਾ ਵਾ। ਜਿਹੜਾ ਆਪਾਂ ਚੂਨਾ ਲੈਣਾ ਵਾ, ਇਹਦੇ ਵਿੱਚ ਕੈਲਸ਼ੀਅਮ ਤੇ ਮੈਗਨੀਸ਼ੀਅਮ ਹੁੰਦਾ ਵਾ ਤੇ ਬਾਕੀ ਤੱਤ ਵੀ ਬੂਟੇ ਨੂੰ ਲੱਗਣ ਵਿੱਚ ਮਦਦ ਕਰਦਾ ਵਾ। ਇਸ ਤੋਂ ਇਲਾਵਾ ਜੇ ਸੋਇਲ ਐਸਿਡਿਕ ਆ ਤਾਂ ਉਹਦੀ ਐਸਿਡਿਟੀ ਨੂੰ ਵੀ ਇਹ ਬੈਲੈਂਸ ਕਰਦਾ ਵਾ। ਇਸ ਤੋਂ ਬਾਅਦ ਆ ਗਈ ਸਵਾਹ। ਸਵਾਹ ਵਿੱਚ ਵੀ ਕਈ ਤੱਤ ਹੁੰਦੇ ਨੇ, ਜਿਵੇਂ ਕਿ NPK ਚਲੋ ਬਹੁਤ ਜ਼ਿਆਦਾ ਮਾਤਰਾ 'ਚ ਤਾਂ ਨਹੀਂ ਹੁੰਦਾ, ਪਰ ਇਹਦੇ ਵਿੱਚ ਹੋਰ ਮਾਈਕਰੋ ਨਿਊਟਰੀਐਂਟਸ ਹੁੰਦੇ ਨੇ, ਜਿਵੇਂ ਸਲਫਰ, ਬੋਰੋਨ ਆਦਿ। ਜੇ ਆਪਾਂ ਹੁਣ ਇਹਨਾਂ ਦੀ ਮਾਤਰਾ ਦੀ ਗੱਲ ਕਰੀਏ, ਜਿਹੜੀ ਸਰ੍ਹੋਂ ਦੀ ਖਲ ਆ ਉਹ ਤੁਸੀਂ 2.5 ਕਿੱਲੋ ਲੈਣੀ ਆ ਤੇ ਜਿਹੜੀ ਸਵਾਹ ਵਾ ਉਹ ਵੀ 2.5 ਕਿੱਲੋ ਲੈਣੀ ਆ ਤੇ ਚੂਨਾ ਤੁਸੀਂ 1 ਕਿੱਲੋ ਲੈਣਾ ਵਾ। ਇਹਨਾਂ ਤਿੰਨਾਂ ਨੂੰ ਇਕੱਠੇ ਕਰਕੇ ਤੁਸੀਂ ਪਲਾਸਟਿਕ ਦੇ ਟੱਬ ਜਾਂ ਡਰੰਮ ਵਿੱਚ 30 ਤੋਂ 35 ਲੀਟਰ ਪਾਣੀ ਵਿੱਚ ਭਿਉਂ ਦੇਣਾ ਵਾ। ਇਹਨਾਂ ਨੂੰ ਭਿਉਣ ਤੋਂ ਬਾਅਦ ਡੰਡੇ ਜਾਂ ਹੱਥ ਨਾਲ ਹਿਲਾ ਦਿਓ ਤੇ ਪਾਣੀ ਇਹਨਾਂ ਦੇ ਵਿੱਚ ਰੱਜ ਜੂਗਾ ਤੇ ਪਾਣੀ ਜੇ ਘਟਦਾ ਦਿਖੇ ਤਾਂ ਹੋਰ ਪਾ ਦਿਓ। ਇਹਨੂੰ ਤੁਸੀਂ ਇਸੇ ਤਰ੍ਹਾਂ 5 ਤੋਂ 7 ਦਿਨ ਲਈ ਭਿਉਂ ਕੇ ਰੱਖਣਾ ਵਾ ਤੇ ਇਸ ਨੂੰ ਰੋਜ਼ ਡੰਡੇ ਨਾਲ ਹਿਲਾਉਂਦੇ ਰਹੋ। ਪਹਿਲੇ ਘੋਲ ਲਈ ਜਿਹੜੀਆਂ ਆਪਾਂ ਤਿੰਨ ਚੀਜ਼ਾਂ ਲਈਆਂ ਵਾ, ਜੇ ਇਹਨਾਂ ਦੀ ਮਾਤਰਾ ਥੋੜ੍ਹੀ ਬਹੁਤੀ ਘੱਟ ਵੱਧ ਜਾਂ ਇੱਧਰ ਉੱਧਰ ਹੁੰਦੀ ਆ, ਕੋਈ ਗੱਲ ਨਹੀਂ, ਇਹ ਕੋਈ ਫਿਕਸ ਰੂਲ ਨਹੀਂ ਗਾ, ਤਾਂ ਵੀ ਤੁਸੀਂ ਇਹ ਸਪਰੇਅ ਬਣਾ ਸਕਦੇ ਹੋ। ਇਹ ਤੁਹਾਡੀ 1 ਕਿੱਲੇ ਦੀ ਸਪਰੇਅ ਬਣ ਜੂਗੀ। ਜੇ ਤੁਸੀਂ ਵੱਧ ਸਪਰੇਅ ਬਣਾਉਣੀ ਆ ਤਾਂ ਇਸੇ ਤਰ੍ਹਾਂ ਇਹਦੀ ਰੇਸ਼ੋ ਨੂੰ ਡਬਲ ਕਰਦੇ ਜਾਇਓ। ਇਸ ਤਰ੍ਹਾਂ ਤੁਹਾਡਾ ਪਹਿਲਾ ਘੋਲ ਬਣ ਕੇ ਤਿਆਰ ਹੋ ਜਾਊਗਾ। ਇੱਥੇ ਤੁਸੀਂ ਹੁਣ ਧਿਆਨ ਨਾਲ ਸੁਣਿਓ, ਕਿਉਂਕਿ ਮੈਂ ਦੂਜੇ ਤੇ ਤੀਜੇ ਘੋਲ ਦੀ ਗੱਲ ਇਕੱਠੀ ਕਰੂੰਗਾ। ਜਿਵੇਂ ਤੁਸੀਂ ਆਹ ਵੀਡੀਓ ਵਿੱਚ ਦੇਖਦੇ ਹੋ, ਆਪਾਂ ਪਾਥੀਆਂ ਤੇ ਕੀਨੂ ਦੇ ਛਿਲਕੇ ਤੇ ਕੁਛ ਪਾਲਕ ਦੇ ਪੱਤੇ ਇਕੱਠੇ ਭਿਉਂਤੇ ਹੋਏ ਆ। ਇਹ ਇਕੱਠੇ ਆਪਾਂ ਤਾਂ ਭਿਉਂਤੇ ਕਿਉਂਕਿ ਆਪਾਂ ਥੋੜ੍ਹੀ ਸਪਰੇਅ ਬਣਾਈ ਸੀ ਕਿੱਲੇ ਕੁ ਦੀ, ਉਹ ਵੀ ਹਰੇ ਚਾਰੇ ਵਾਸਤੇ। ਵੈਸੇ ਤੁਸੀਂ ਇਕੱਠੇ ਵੀ ਇਹਨਾਂ ਨੂੰ ਭਿਉਂ ਸਕਦੇ ਹੋ, ਪਰ ਜੇ ਤੁਸੀਂ ਦੋਨਾਂ ਘੋਲਾਂ ਨੂੰ ਅਲੱਗ-ਅਲੱਗ ਬਣਾਓਗੇ ਤਾਂ ਉਹ ਜ਼ਿਆਦਾ ਵਧੀਆ ਹੋਣਗੇ। ਇਹ ਘੋਲ ਨੂੰ ਅਲੱਗ-ਅਲੱਗ ਬਣਾਉਣ ਲਈ ਤੁਸੀਂ ਡਰੰਮ ਜਾਂ ਪਲਾਸਟਿਕ ਦੇ ਟੱਬ ਵਿੱਚ ਕੇਲੇ ਦੇ ਛਿਲਕੇ, ਪਾਲਕ ਦੇ ਪੱਤੇ, ਜਿਵੇਂ ਕੀਨੂ ਦੇ ਛਿਲਕੇ ਤੇ ਚੁਕੰਦਰ ਦੇ ਪੱਤੇ, ਇਹੋ ਜਿਹੀਆਂ ਚੀਜ਼ਾਂ ਪਾਉਣੀਆਂ ਵਾ। ਹੋਰ ਇਹਦੇ ਵਿੱਚ ਤੁਸੀਂ ਮਰਿੰਗੇ ਦੇ ਪੱਤੇ, ਬਰੋਟੇ ਦੇ ਪੱਤੇ ਜਾਂ ਹੋਰ ਵੀ ਫਲ ਤੇ ਸਬਜ਼ੀਆਂ ਦੇ ਪੱਤੇ ਜਿਹੜੇ ਤੁਹਾਨੂੰ ਲੱਗਦਾ ਵਾ ਇਹਦੇ 'ਚ ਪਾ ਸਕਦੇ ਹੋ। ਉਹ ਪਾ ਕੇ ਤੁਸੀਂ ਇਹਦੇ ਵਿੱਚ ਨੂਣ ਪਾਉਣਾ ਵਾ। ਨੂਣ ਤੁਸੀਂ 100 ਤੋਂ 200 ਗ੍ਰਾਮ ਤੱਕ ਪਾ ਸਕਦੇ ਹੋ। ਨੂਣ ਤੁਸੀਂ ਜਿਹੜਾ ਆਪਾਂ ਪਸ਼ੂਆਂ ਨੂੰ ਖਾਣ ਲਈ ਦਿੰਦੇ ਹਾਂ, ਜੇ ਉਹ ਪਾਉਂਗੇ ਤਾਂ ਜ਼ਿਆਦਾ ਵਧੀਆ ਹੋਊਗਾ, ਕਿਉਂਕਿ ਉਹਦੇ ਵਿੱਚ ਕਈ ਤਰ੍ਹਾਂ ਦੇ ਨਿਊਟਰੀਐਂਟਸ ਹੁੰਦੇ ਨੇ। ਇਸ ਤੋਂ ਇਲਾਵਾ ਜੇ ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤਾ ਗੁੜ ਪਾਉਣਾ ਚਾਹੋ ਤਾਂ ਉਹ ਵੀ ਪਾ ਸਕਦੇ ਹੋ। ਇਹਨੂੰ ਤੁਸੀਂ 5 ਤੋਂ 6 ਲੀਟਰ ਪਾਣੀ ਵਿੱਚ 7 ਦਿਨਾਂ ਲਈ ਭਿਉਣਾ ਵਾ। ਬਾਕੀ ਪਾਣੀ ਦੀ ਮਾਤਰਾ ਜਿਹੜੇ ਜਿਹੜੇ ਤੁਸੀਂ ਇਹਦੇ ਵਿੱਚ ਪੱਤੇ ਪਾਏ ਆ ਜਾਂ ਹੋਰ ਚੀਜ਼ਾਂ ਪਾਈਆਂ ਨੇ, ਉਹਦੇ 'ਤੇ ਡਿਪੈਂਡ ਕਰੂਗੀ। ਇਹ ਘੋਲ ਵਿੱਚ ਮਾਈਕਰੋਬਸ ਪੈਦਾ ਹੋ ਜਾਣਗੇ। ਇਹ ਮਾਈਕਰੋਬਸ ਇਹਨਾਂ ਪੱਤਿਆਂ ਨੂੰ ਫਰਮੈਂਟ ਕਰਨਗੇ ਤੇ ਫਰਮੈਂਟੇਸ਼ਨ ਨਾਲ ਜਿਹੜੀਆਂ ਤੁਸੀਂ ਚੀਜ਼ਾਂ ਇਹਦੇ ਵਿੱਚ ਪਾਈਆਂ ਨੇ, ਉਹਨਾਂ ਦੇ ਤੱਤ ਪਾਣੀ ਵਿੱਚ ਆ ਜਾਣਗੇ। ਜਦੋਂ 7 ਦਿਨਾਂ ਬਾਅਦ ਤੁਸੀਂ ਇਹ ਪਾਣੀ ਵਰਤੋਂਗੇ, ਇਹ ਪਾਣੀ ਵਿੱਚ ਤੱਤਾਂ ਦੇ ਨਾਲ ਨਾਲ ਕਈ ਮਾਈਕਰੋਬਸ ਵੀ ਆਉਣਗੇ। ਇਹ ਮਾਈਕਰੋਬਸ ਤੁਹਾਡੇ ਖੇਤ ਦੀ ਮਿੱਟੀ ਲਈ ਬਹੁਤ ਵਧੀਆ ਨੇ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜ਼ਿਆਦਾ ਯੂਰੀਆ ਤੇ DAP ਵਰਤਣ ਨਾਲ ਲਘੂ ਤੱਤਾਂ ਦੀ ਕਮੀ ਤਾਂ ਆਉਂਦੀ ਹੀ ਆਉਂਦੀ ਹੈ, ਨਾਲ ਇਹ ਵੀ ਮਰ ਜਾਂਦੇ ਨੇ, ਕਿਉਂਕਿ ਮਿੱਟੀ ਨੂੰ ਹੈਲਥੀ ਬਣਾਉਣ ਵਿੱਚ ਇਹਨਾਂ ਦਾ ਬਹੁਤ ਵੱਡਾ ਰੋਲ ਆ। ਇਹ ਮਿੱਟੀ ਨੂੰ ਪੋਲਾ ਬਣਾਉਂਦੇ ਆ, ਕਿਉਂਕਿ ਇੱਕ ਵੈਂਟੀਲੇਸ਼ਨ ਦਾ ਕੰਮ ਕਰਦੇ ਆ ਤੇ ਇੱਕ ਬੂਟਾ ਵੀ ਮਿੱਟੀ ਵਿਚਲੇ ਕਈ ਤੱਤ ਇਹਨਾਂ ਦੀ ਮਦਦ ਰਾਹੀਂ ਲੈਂਦਾ ਵਾ। ਇਸ ਲਈ ਮਿੱਟੀ ਤੇ ਫਸਲ ਨੂੰ ਹੈਲਥੀ ਬਣਾਉਣ ਵਿੱਚ ਇਹਨਾਂ ਦਾ ਬਹੁਤ ਵੱਡਾ ਰੋਲ ਆ। ਤੇ ਹੁਣ ਜੇ ਆਪਾਂ ਆਪਣੇ ਤੀਜੇ ਘੋਲ, ਪਾਥੀਆਂ ਵਾਲੇ ਘੋਲ ਦੀ ਗੱਲ ਕਰੀਏ, ਇਹਦੇ ਲਈ ਤੁਸੀਂ 1 ਕਿੱਲੇ ਦੀ ਸਪਰੇਅ ਬਣਾਉਣ ਲਈ 6 ਪਾਥੀਆਂ ਲੈਣੀਆਂ ਵਾ, ਉਹ ਵੀ 6 ਮਹੀਨੇ ਜਾਂ 1 ਸਾਲ ਪੁਰਾਣੀਆਂ ਹੋਣੀਆਂ ਚਾਹੀਦੀਆਂ ਨੇ। ਤੇ ਇਹਨਾਂ 6 ਪਾਥੀਆਂ ਨੂੰ ਤੁਸੀਂ 25 ਲੀਟਰ ਪਾਣੀ ਵਿੱਚ ਭਿਉਣਾ ਵਾ, ਉਹ ਵੀ 7 ਦਿਨਾਂ ਲਈ। ਜੇ ਤੁਹਾਨੂੰ 2-3 ਦਿਨਾਂ ਬਾਅਦ ਪਾਣੀ ਘੱਟ ਲੱਗੇ ਤਾਂ ਤੁਸੀਂ ਇਹਦੇ ਵਿੱਚ ਹੋਰ ਪਾਣੀ ਪਾ ਸਕਦੇ ਹੋ। ਪਾਥੀਆਂ ਵਿੱਚ ਵੀ NPK ਹੁੰਦਾ ਵਾ, ਕਿਉਂਕਿ ਮੱਝ ਜਾਂ ਗਾਂ ਦੇ ਗੋਹੇ ਦੀਆਂ ਹੀ ਪੱਥੀਆਂ ਜਾਂਦੀਆਂ ਨੇ। ਤੇ ਇਸ ਤੋਂ ਇਲਾਵਾ ਇਹਦੇ ਵਿੱਚ ਕਾਪਰ, ਮੈਗਨੀਜ਼ ਤੇ ਜ਼ਿੰਕ ਵੀ ਹੁੰਦਾ ਵਾ। ਇਹਨਾਂ ਸਾਰੇ ਤੱਤਾਂ ਤੋਂ ਇਲਾਵਾ ਪਾਥੀਆਂ ਵਿੱਚ ਜਿਬਰੈਲਿਕ ਐਸਿਡ, ਹਿਊਮਿਕ ਐਸਿਡ ਤੇ ਫੁਲਵਿਕ ਐਸਿਡ ਵੀ ਹੁੰਦਾ ਵਾ। ਤੁਸੀਂ ਇਹਨਾਂ ਤਿੰਨਾਂ ਘੋਲਾਂ ਦਾ ਪਾਣੀ ਵਰਤਣ ਤੋਂ ਪਹਿਲਾਂ ਇੱਕ ਵਾਰੀ ਇਹਨੂੰ ਡੰਡੇ ਨਾਲ ਹਿਲਾ ਕੇ 15 ਤੋਂ 20 ਮਿੰਟ ਲਈ ਛੱਡ ਦੇਣਾ ਵਾ। ਫਿਰ ਇਹਨਾਂ ਤਿੰਨਾਂ ਘੋਲਾਂ ਦੇ ਨਿੱਤਰੇ ਹੋਏ ਪਾਣੀ ਨੂੰ ਇਕੱਠਾ ਕਰਕੇ ਕਿਸੇ ਵੀ ਫਸਲ 'ਤੇ ਸਪਰੇਅ ਕਰਨ ਲਈ ਵਰਤ ਸਕਦੇ ਹੋ। ਚਾਹੇ ਤੁਸੀਂ ਘਰੇ ਸਬਜ਼ੀਆਂ ਬੀਜਣ, ਕਣਕ ਹੋਵੇ, ਝੋਨਾ ਹੋਵੇ, ਸਰ੍ਹੋਂ ਹੋਵੇ ਜਾਂ ਮੱਕੀ, ਕਪਾਹ, ਜਿਹੜੀ ਵੀ ਕੋਈ ਫਸਲ ਆ ਉਹ 'ਤੇ ਸਪਰੇਅ ਕਰ ਸਕਦੇ ਹੋ। ਇਹਦੀ ਡੋਜ਼ 15 ਲੀਟਰ ਢੋਲੀ ਲਈ ਤੁਸੀਂ 2.5 ਤੋਂ 3 ਲੀਟਰ ਵਰਤਣੀ ਆ। ਮਤਲਬ ਜੇ ਤੁਸੀਂ 15 ਲੀਟਰ ਵਾਲੀ ਢੋਲੀ ਨਾਲ ਸਪਰੇਅ ਕਰਦੇ ਹੋ ਤਾਂ ਤੁਸੀਂ 12.5 ਲੀਟਰ ਪਾਣੀ ਲੈਣਾ ਵਾ ਤੇ 2.5 ਲੀਟਰ ਇਹ ਘੋਲ ਲੈਣਾ ਵਾ। ਤੇ ਇਸ ਤਰ੍ਹਾਂ ਤੁਸੀਂ ਇਹ ਔਰਗੈਨਿਕ ਸਪਰੇਅ ਨੂੰ ਕਿਸੇ ਵੀ ਫਸਲ 'ਤੇ ਕਰ ਸਕਦੇ ਹੋ। ਤੇ ਆਪਾਂ ਇਹੀ ਸਪਰੇਅ ਕਰਦੇ ਹਾਂ ਤੇ ਇਹਦੇ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ। ਜੇ ਤੁਸੀਂ ਇਹਦਾ ਹੋਰ ਜ਼ਿਆਦਾ ਫਾਇਦਾ ਲੈਣਾ ਵਾ ਤਾਂ ਤੁਸੀਂ ਇਹੀ ਘੋਲ ਦੁਬਾਰੋਂ ਬਣਾ ਕੇ 15 ਦਿਨਾਂ ਬਾਅਦ ਫੇਰ ਸਪਰੇਅ ਕਰ ਦਿਓ ਤੇ ਰਿਜ਼ਲਟ ਤੁਹਾਨੂੰ ਆਪੇ ਤੁਹਾਡੀ ਫਸਲ ਦੱਸੂਗੀ। ਤੇ ਇਸ ਤੋਂ ਇਲਾਵਾ ਜੇ ਤੁਸੀਂ ਕੋਈ ਹੋਰ ਸਪਰੇਅ ਕਰਦੇ ਹੋ ਤਾਂ ਤੁਹਾਨੂੰ ਉਹਦਾ ਫਾਇਦਾ ਮਿਲਦਾ ਵਾ, ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ, ਜਾਂ ਮੈਂ ਕੋਈ ਪੁਆਇੰਟ ਮਿਸ ਕਰਤਾ ਹੋਵੇ ਤੁਸੀਂ ਉਹ ਵੀ ਦੱਸ ਸਕਦੇ ਹੋ। ਜੇ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਇਸ ਚੈਨਲ ਤੇ ਇਸੇ ਤਰ੍ਹਾਂ ਹੋਰ ਵੀ ਇਨਫੋਰਮੇਟਿਵ ਵੀਡੀਓ ਆਉਂਦੀਆਂ ਰਹਿਣਗੀਆਂ।